ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਕੋਠਾ, ਇਹ ਕੱਚਾ ਕੋਠਾ ਵਾ। ਕੱਲ ਜਦੋਂ ਲੋਕਾਂ ਨੇ ਮੀਂਹ ਦਾ ਲੁਤਫ ਲਿਆ ਵੀ ਸਾਨੂੰ ਮੀਂਹ ਦੇ ਨਜ਼ਾਰੇ ਆ ਗਏ ਨੇ, ਗਰਮੀ ਘਟੀ ਆ, ਤੁਸੀਂ ਦੇਖ ਸਕਦੇ ਹੋ ਵੀ ਇਸ ਪਰਿਵਾਰ ਦੀ ਕੋਠੇ ਦੀ ਜਿਹੜੀ ਛੱਤ ਆ ਉਹ ਡਿੱਗ ਗਈ ਆ ਅਤੇ ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਇਸ ਘਰ ਦੀ ਜਿਹੜੀ ਛੱਤ ਡਿੱਗ ਜਾਂਦੀ ਆ ਅਤੇ ਘਰ ਦਾ ਸਾਰਾ ਸਮਾਨ ਜਿਹੜਾ ਵਾ ਉਹ ਬਰਬਾਦ ਹੋ ਜਾਂਦਾ। ਜਦੋਂ ਘਰ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ, ਘਰ ਦੀ ਗਰੀਬੀ ਹੋਵੇ ਤੇ ਉਸ ਤੋਂ ਬਾਅਦ ਘਰ ਦੇ ਹਾਲਾਤ ਹੋਣ ਵੀ ਘਰ ਦਾ ਜਵਾਨ ਮੁੰਡਾ ਜਿਹੜਾ ਕਿ ਕਮਾਉਂਦਾ ਸੀ ਕਿਸੇ ਵਕਤ, ਅੱਜ ਮੰਜੀ ਤੇ ਪੈ ਗਿਆ। ਇੱਕ ਬੰਨੇ ਲੋਕੀ ਆਫਤ ਕਹਿੰਦੇ ਗਰਮੀ ਬੜੀ ਸੀ, ਲੋਕਾਂ ਨੂੰ ਰਾਹਤ ਮਿਲੀ ਆ, ਕਿ ਲੱਗਦਾ ਵੀ ਤੁਹਾਡਾ ਤੇ ਬਹੁਤ ਨੁਕਸਾਨ ਹੋ ਗਿਆ ਚੀਜ਼ ਨੂੰ ਲੈ ਕੇ।
ਜਿਨ੍ਹਾਂ ਦੀਆਂ ਕੋਠੀਆਂ ਉਹਨਾਂ ਨੂੰ ਤੇ ਠੰਡ ਚੰਗੀ ਪਊਗੀ ਤੇ ਸਾਡੇ ਵਰਗੇ ਗਰੀਬਾਂ ਨੂੰ ਕੀ ਪੈਣੀ ਆ? ਸਾਡੇ ਵਰਗੇ ਤਾਂ ਹੱਥ ਜੋੜਦੇ ਹੀ, ਮਾਲਕਾ ਮੀਂਹ ਨਾ ਲਿਆਈ, ਵੀ ਸਾਡੀ ਹਾਲਤ ਮਾੜੀ ਆ, ਅਸੀਂ ਕਿੱਥੇ ਜਾਵਾਂਗੇ?
ਜਦੋਂ ਮੀਂਹ ਦੇ ਕਾਰਨ ਥੱਲੇ ਹੈਗਾ ਸੀ, ਕੋਈ ਬਚਾਅ ਹੋਇਆ ਕਿ ਨਹੀਂ, ਕਿਸ ਤਰ੍ਹਾਂ ਕੋਈ ਜੀਅ ਦੀ ਜਾਨ ਤੇ ਨਹੀਂ ਗਈ ਕਿਸੇ ਤਰ੍ਹਾਂ ਦੀ?
ਵੋਟੀ ਸਮਾਨ ਕਰ ਲੈਣ ਗਈ ਤੇ ਉਹਦਾ ਸਿਰ 'ਚ ਸੱਟ ਲੱਗ ਗਈ, ਉਹ ਟਾਂਕੇ ਕਢਾਉਣ ਗਈ। ਹੁਣ ਮਹੀਨਾ ਹਸਪੀਟਲ ਰਿਹਾ, ਹੁਣ ਘਰੇ ਇਲਾਜ ਚੱਲਦਾ ਹੈ। ਘਰੇ ਹੁਣ ਕਹਿੰਦੇ ਆ ਵੀ ਚੱਲ ਇੱਥੇ ਇਲਾਜ ਕਰਦੇ ਆ। ਪੱਟੀਆਂ ਕਰਦੀ ਰਹਿੰਦੀ ਰੋਜ਼ ਦਿਹਾੜੀ ਪੱਟੀਆਂ ਕਰਦੀ। ਪਹਿਲਾਂ ਤੇ ਬਹੁਤ ਵਧੀਆ ਸੀ ਤੇ ਹੱਟਾ ਕੱਟਾ ਸੀ, ਅੰਮ੍ਰਿਤ ਛਕਿਆ ਸੀ ਇਹਨੇ ਤੇ ਸਤਸੰਗ ਕਰਦਾ ਹੁੰਦਾ ਸੀ ਤੇ ਬਹੁਤ ਕਿਤੇ ਲੇਮੀ ਮੁੰਡਾ, ਲੇਮੀ ਵਾਲਾ ਸੀ ਬਹੁਤ ਜ਼ਿਆਦਾ, ਜਿਹੜਾ ਹੁਣ ਬੈਠਾ ਮੰਜੀ ਤੇ। ਕਬਾਲਾ ਟੁੱਟਾ ਤੇ ਫਿਰ ਦੂਸਰਾ ਟੁੱਟਾ ਤੇ ਅਸੀਂ ਮੁੜ ਕੇ ਨੱਠ ਕੇ ਇਹਨੂੰ ਕੱਢਿਆ ਬਾਹਰ ਮੁੰਡੇ ਨੂੰ ਜਿਹੜਾ ਬਿਮਾਰ ਆ। ਫਿਰ ਅਸੀਂ ਆਪ ਆਏ, ਮੁੜ ਕੇ ਗੇਟ ਦੇ ਗਾੜੀ ਮੰਜੇ ਡਾਏ ਆ, ਫਿਰ ਅਸੀਂ ਆਪਣਾ ਬਚਾਅ ਕੀਤਾ ਆ। ਜਦੋਂ ਇਹ ਸਾਗਰ ਕਮਾਉਂਦਾ ਪਏ ਉਦੋਂ ਮੈਂ ਕਿਹਾ ਇਹ ਹਾਲਾਤ ਬਦਲ ਜਾਣਗੇ। ਜਦੋਂ ਇੱਟ ਸਟਾਈ ਆ ਉਦੋਂ ਮੈਨੂੰ ਬੜੀ ਖੁਸ਼ੀ ਚੜੀ ਵੀ ਚੱਲ ਸਾਰੇ ਲੈਂਟਰ ਪੈ ਜਾਊਗਾ ਸਾਡਾ, ਸਾਡੇ ਹਾਲਾਤ ਬਦਲ ਜਾਣਗੇ। ਉਹ ਜਿੱਥੋਂ ਅਟੈਕ ਹੋ ਗਿਆ ਮੁੰਡੇ ਨੂੰ ਉੱਥੋਂ ਹੀ ਮੈਨੂੰ ਪਤਾ ਲੱਗ ਗਿਆ ਵੀ ਉਹ ਡਿੱਗ ਗਿਆ। ਕਿਸੇ ਨੇ ਨੀ ਸਾਥ ਦਿੱਤਾ,
ਤੁਹਾਡਾ ਕਿਸੇ ਰਿਸ਼ਤੇਦਾਰ, ਭੈਣ ਭਰਾ ਨੇ, ਕਿਸੇ ਨੇ ਬਾਂਹ ਨਹੀਂ ਫੜੀ ਆ ਕੇ?
ਕਿਸੇ ਨੇ ਨੀ ਸਾਥ ਦਿੱਤਾ ਵੀ ਆਪਣੇ ਚੱਲਦੇ ਰਹੇ। ਮਹੀਨਾ ਇੱਕ ਹਸਪੀਟਲ ਰਹੇ, ਕੋਈ ਭੈਣ ਭਰਾ ਨਹੀਂ ਗਿਆ ਵੀ, ਕੋਈ ਨਹੀਂ ਗਿਆ ਵੀ। ਇਹੋ ਜਿਹਾ ਬੇੜਾ ਗਰਕਿਆ ਕਿਸੇ ਨੇ ਬੇੜਾ ਜਿਹੜਾ ਇਸ ਤਰ੍ਹਾਂ ਹੋ ਗਿਆ। ਮੈਂ ਤਾਂ ਕਿਤੇ ਚੱਤੇ ਵਕਤ ਰੋਂਦੀ ਰਹਿੰਦੀ ਹਾਂ।
ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇੱਕ ਮਾਂ ਦਾ ਪੁੱਤ ਦਾ ਇਲਾਜ ਹੋ ਸਕੇ ਜਾਂ ਘਰ ਦਾ ਜਿਹੜਾ ਕੋਠਾ ਟੁੱਟਾ ਵਾ ਉਹ ਕੋਠਾ ਜਿਹੜਾ ਪੈ ਸਕੇ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi lok channel ਦੇ ਨਾਲ।
ਅੱਜ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਪਿੰਡ ਕੁੜੀ ਦੀਆਂ, ਜਿੱਥੋਂ ਦੇ ਪਿੰਡ ਦੇ ਹਾਲਾਤ ਕੀ ਨੇ। ਤੁਹਾਨੂੰ ਸਭ ਤੋਂ ਪਹਿਲਾਂ ਉਸ ਘਰ ਦੀਆਂ ਤਸਵੀਰਾਂ ਵਿਖਾਵਾਂਗੇ, ਜਿਹੜਾ ਕਿ ਕੱਲ੍ਹ ਦੀ ਦਿਹਾੜੀ ਜਿਹੜਾ ਕਿ ਮੀਂਹ ਆਇਆ ਤੇ ਮੀਂਹ ਦੇ ਲੋਕਾਂ ਨੇ ਰਾਹਤ ਵੀ ਲਈ ਵੀ ਗਰਮੀ ਤੋਂ ਸਾਨੂੰ ਰਾਹਤ ਮਿਲੀ ਆ, ਪਰ ਕਈ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਮੀਂਹ ਦੇ ਕਾਰਨ। ਅੱਜ ਤੁਹਾਨੂੰ ਇਸ ਪਰਿਵਾਰ ਦੇ ਹਾਲਾਤ ਦਿਖਾਵਾਂਗੇ। ਇਹ ਜਿਹੜਾ ਤੁਸੀਂ ਦੇਖ ਸਕਦੇ ਹੋ ਮੇਰੇ ਸਾਹਮਣੇ ਕੋਠਾ, ਇਹ ਕੱਚਾ ਕੋਠਾ ਵਾ। ਕੱਲ੍ਹ ਜਦੋਂ ਲੋਕਾਂ ਨੇ ਮੀਂਹ ਦਾ ਲੁਤਫ ਲਿਆ ਵੀ ਸਾਨੂੰ ਮੀਂਹ ਦੇ ਨਜ਼ਾਰੇ ਆ ਗਏ ਨੇ, ਗਰਮੀ ਘਟੀ ਆ, ਪਰ ਇਸ ਪਰ ਪਰਿਵਾਰ ਦੀ ਜਿਹੜੀ ਕੀ ਮੁਸੀਬਤ ਜਿਹੜੀ ਆ ਵੱਧ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਇਸ ਪਰਿਵਾਰ ਦੀ ਕੋਠੇ ਦੀ ਜਿਹੜੀ ਛੱਤ ਆ ਉਹ ਡਿੱਗ ਗਈ ਆ ਅਤੇ ਉਹਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕੀ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਇਸ ਘਰ ਦੀਆਂ, ਜਿਹੜਾ ਕਿ ਕੱਲ੍ਹ ਮੀਂਹ ਜਦੋਂ ਪੈਂਦਾ ਅਤੇ ਉਸ ਤੋਂ ਬਾਅਦ ਇਸ ਘਰ ਦੀ ਜਿਹੜੀ ਛੱਤ ਡਿੱਗ ਜਾਂਦੀ ਆ ਅਤੇ ਘਰ ਦਾ ਸਾਰਾ ਸਮਾਨ ਜਿਹੜਾ ਵਾ ਉਹ ਬਰਬਾਦ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਇੱਕ ਜਿਹੜਾ ਬੈੱਡ ਆ, ਮੰਜੀਆਂ ਨੇ ਅਤੇ ਹੋਰ ਜਿਹੜਾ ਘਰ ਦਾ ਕੀਮਤੀ ਸਮਾਨ ਜਿਹੜਾ ਸਾਰਾ ਨੁਕਸਾਨ ਹੋ ਜਾਂਦਾ ਵਾ। ਪਰਿਵਾਰ ਦੇ ਨਾਲ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਅਸੀਂ ਸਾਂਝੀ ਕਰ ਰਹੇ ਹਾਂ ਉਸ ਘਰ ਦੀਆਂ। ਇਹ ਜਿਹੜੀਆਂ ਤਸਵੀਰਾਂ ਨੇ ਪਿੰਡ ਕੁੜੀ ਦੀਆਂ ਨੇ। ਤੁਸੀਂ ਦੇਖ ਸਕਦੇ ਹੋ ਇੱਕ ਬੰਨੇ ਜਿਹੜੀ ਕਿ ਆਫਤ ਮਚੀ ਆ, ਇੱਕ ਬੰਨੇ ਘਰ 'ਚ ਗਰੀਬੀ ਆ, ਘਰ ਦੇ ਹਾਲਾਤ ਮਾੜੇ ਨੇ, ਉਧਰੋਂ ਬਰਸਾਤ ਦੇ ਕਾਰਨ ਤੋਂ ਬਾਅਦ ਅਸੀਂ ਕਹਿ ਸਕਦੇ ਵੀ ਜਿਹੜਾ ਘਰ ਦਾ ਨੌਜਵਾਨ ਮੁੰਡਾ ਸਾਗਰ, ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਸਾਗਰ ਦੀਆਂ, ਜਿਹੜਾ ਕਿ ਸਾਗਰ ਨੂੰ ਇੱਕ ਅਟੈਕ ਆ ਜਾਂਦਾ ਅਤੇ ਉਸ ਤੋਂ ਬਾਅਦ ਉਹਦੇ ਹੱਥ ਪੈਰ ਸਾਰੇ ਜਿਹੜੇ ਜੁੜੇ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਜਦੋਂ ਘਰ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਜਾਣ, ਘਰ ਦੀ ਗਰੀਬੀ ਹੋਵੇ ਤੇ ਉਸ ਤੋਂ ਬਾਅਦ ਘਰ ਦੇ ਹਾਲਾਤ ਹੋਣ ਵੀ ਘਰ ਦਾ ਜਵਾਨ ਮੁੰਡਾ ਜਿਹੜਾ ਕਿ ਕਮਾਉਂਦਾ ਸੀ ਕਿਸੇ ਵਕਤ, ਅੱਜ ਮੰਜੀ ਤੇ ਪੈ ਗਿਆ। ਕੀ ਹਾਲਾਤ ਨੇ ਪਰਿਵਾਰ ਦੇ, ਗੱਲਬਾਤ ਵੀ ਕਰਾਂਗੇ ਭੈਣ ਦੇ ਨਾਲ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ। ਆ ਭੈਣ, ਕੀ ਨਾਮ ਕੀ ਤੁਹਾਡਾ?
ਰਾਜੀ।
ਮੈਨੂੰ ਇਸ ਵੀ ਅਸੀਂ ਦੇਖਿਆ ਘਰ 'ਚ ਇੱਕ ਹਾਲਾਤ ਬੜੇ ਮਾੜੇ ਨੇ, ਘਰ 'ਚ ਗਰੀਬੀ ਆ, ਉਸ ਤੋਂ ਬਾਅਦ ਘਰ ਦਾ ਜਵਾਨ ਮੁੰਡਾ ਮੰਜੇ ਤੇ ਪੈ ਗਿਆ। ਕਿਸ ਤਰ੍ਹਾਂ ਫਿਰ ਜੀਵਨ ਬਤੀਤ ਕਰਦੇ ਹੋ, ਕਿੰਨਾ ਖਰਚਾ ਤੁਹਾਡੇ ਤੇ ਪੈ ਗਿਆ ਜੀ?
ਬਹੁਤ ਔਖੀ ਜਾਨ ਸਾਡੀ, ਅਸੀਂ ਜਿਸ ਤਰ੍ਹਾਂ ਮੁੰਡੇ ਨੂੰ ਬਚਾਇਆ ਨਾ, ਬਹੁਤ ਔਖੀ ਜਾਨ ਹੈ। ਪਹਿਲਾਂ ਹਸਪਤਾਲ ਰਿਹਾ ਮਹੀਨਾ ਪਿਆ, ਮਹੀਨਾ ਹਸਪੀਟਲ ਰਿਹਾ, ਹੁਣ ਘਰੇ ਇਲਾਜ ਚੱਲਦਾ ਹੈ। ਘਰੇ ਹੁਣ ਕਹਿੰਦੇ ਆ ਵੀ ਚੱਲ ਇੱਥੇ ਇਲਾਜ ਕਰਦੇ ਆ। ਪੱਟੀਆਂ ਕਰਦੀ ਰਹਿੰਦੀ ਰੋਜ਼ ਦਿਹਾੜੀ ਪੱਟੀਆਂ ਕਰਦੀ।
ਮੈਨੂੰ ਇਸ ਵੀ ਹੋਇਆ ਕੀ ਹੈ ਸਾਗਰ ਨੂੰ ਵੀ ਦਰਸ਼ਕਾਂ ਸਾਂਝਾ ਕਰ ਦਿਓ, ਇਹ ਕਿਸ ਤਰ੍ਹਾਂ ਜਾਂ ਹੱਡੀਆਂ ਦੀ ਮੁੱਠ ਬਣ ਗਿਆ, ਪਹਿਲੋਂ ਕੀ ਹਾਲਾਤ ਸੀ ਸਾਗਰ ਦੇ, ਕਿਸ ਤਰ੍ਹਾਂ ਦਾ ਸਰੀਰ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਚੀਜ਼ ਨੂੰ।
ਪਹਿਲਾਂ ਤੇ ਬਹੁਤ ਵਧੀਆ ਸੀ ਤੇ ਹੱਟਾ ਕੱਟਾ ਸੀ, ਅੰਮ੍ਰਿਤ ਛਕਿਆ ਸੀ ਇਹਨੇ ਤੇ ਸਤਸੰਗ ਕਰਦਾ ਹੁੰਦਾ ਸੀ ਤੇ ਬਹੁਤ ਕਿਤੇ ਲੇਮੀ ਮੁੰਡਾ, ਲੇਮੀ ਵਾਲਾ ਸੀ ਬਹੁਤ ਜ਼ਿਆਦਾ, ਜਿਹੜਾ ਹੁਣ ਬੈਠਾ ਮੰਜੀ ਤੇ।
ਮੈਨੂੰ ਦੱਸੋ ਵੀ ਕਿੰਨਾ ਦਿਨ ਹੋ ਗਏ ਜਾਂ ਕਿੰਨੇ ਸਾਲ ਹੋ ਗਏ ਨੇ ਅੱਜ ਮੰਜੇ ਤੇ ਪਏ ਨੂੰ, ਘਰ ਦੇ ਕੀ ਹਾਲਾਤ ਨੇ, ਫਿਰ ਕਿਸ ਤਰ੍ਹਾਂ ਇਲਾਜ ਕਰਾਇਆ ਸਾਗਰ ਦਾ ਕਿ ਜਾਂ ਇਲਾਜ ਵਿੱਚੋਂ ਹੀ ਛੱਡ ਦਿੱਤਾ ਗਿਆ?
ਇਲਾਜ ਵਿੱਚੇ ਛੱਡ ਦਿੱਤਾ ਗਿਆ ਕਿ ਉੱਥੋਂ ਉਹਨਾਂ ਕਹਿੰਦੇ ਹਸਪੀਟਲ ਵਾਲਿਆਂ ਦੇ ਆਪਣੀ ਵਾਹ ਪੂਰੀ ਮਹੀਨਾ ਲਾ ਲਈ ਆ, ਮਹੀਨਾ ਪੂਰੀ ਵਾਹ ਲਾ ਲਈ, ਹੁਣ ਦਵਾ ਦੀ ਤੇ ਦੋਵਾਂ ਦੀ ਜ਼ਰੂਰਤ ਹੈ, ਦਵਾ ਦੀ ਵੀ ਤੇ ਦਵਾਈ ਦੀ ਵੀ ਜ਼ਰੂਰਤ ਜ਼ਿਆਦੀ।
ਤੇ ਹੁਣ ਆਪਾਂ ਘਰੇ ਲੈ ਆਂਦਾ ਸੀ ਬਾਅਦ ਚ ਦੀਵਾਲੀ ਦਾ ਅਟੈਕ ਹੋਇਆ, ਸਾਲ ਹੋ ਜਾਣਾ ਦੀਵਾਲੀ ਬਾਅਦ 'ਚ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਇੱਕ ਬੰਨੇ ਜਵਾਨ ਲੜਕਾ ਘਰ 'ਚ ਬਿਮਾਰ ਪਿਆ, ਇੱਕ ਬੰਨੇ ਅਸੀਂ ਦੇਖਿਆ ਘਰ ਦਾ ਕੋਠੇ ਦੀ ਛੱਤ ਜਿਹੜੀ ਡਿੱਗ ਪਈ ਆ। ਦੋ ਹੀ ਕਮਰੇ ਨੇ, ਇੱਕ ਜਿਹੜੀ ਛੱਤ ਹੈ ਉਹ ਵੀ ਕਾਨਿਆਂ ਦੀ ਆ, ਉਹ ਵੀ ਪਤਾ ਨਹੀਂ ਕਿਹੜੇ ਵੇਲੇ ਡਿੱਗ ਪਊਗੀ। ਤੇ ਮੈਨੂੰ ਇਸ ਵੀ ਇੱਕ ਕਮਰੇ ਵਿੱਚ ਕਿੰਨੇ ਘਰ ਦੇ ਜੀ ਸੌਂਦੇ ਸਾਰੇ ਨੇ?
ਅਸੀਂ ਪੰਜ ਛੇ ਜੀ ਘਰ ਦੇ ਸੌਂਦੇ ਆ ਵਿੱਚ ਕਮਰੇ ਦੇ। ਕੋਠਿਆਂ ਨੇ ਫਾਰਮ ਭਰਾਏ, ਪਤਾ ਨਹੀਂ ਸਾਲ ਦੋ ਤਿੰਨ ਸਾਲ ਹੋ ਗਏ, ਚਾਰ ਪੰਜ ਸਾਲ, ਤੇ ਉਹ ਵੀ ਨਹੀਂ ਕੋਈ ਦ- ਦੱਸਦੇ ਆ। ਕਿਰਾਇਆ ਖਰਚ ਕੇ ਚੱਲ ਜਾਈਦਾ, ਉਹ ਵੀ ਆਖ ਦਿੰਦੇ ਚੰਡੀਗੜ੍ਹੋਂ ਖਬਰ ਆਊਗੀ ਫੇਰ ਤੁਹਾਨੂੰ ਦੱਸਾਂਗੇ, ਫੋਨ ਆਊਗਾ ਚੰਡੀਗੜ੍ਹੋਂ। ਕਿਰਾਇਆ ਪੁੱਟ ਕੇ ਚੱਲ ਜਾਈਦਾ, ਸੌ ਸੌ ਡੇਢ ਡੇਢ ਸੌ ਕਿਰਾਇਆ ਫੂਕ ਕੇ ਤੇ ਮੈਂ ਆ ਜਾਂਦੀ ਘਰੇ, ਤੇ ਉਹ ਵੀ ਨਹੀਂ ਸੁਣਵਾਈ ਕਰਦੇ ਵੀ ਕੋਈ। ਉਹਨਾਂ ਵੀ ਕਿਤੇ
ਤੇ ਮੈਨੂੰ ਇਸ ਤੋਂ ਵੀ ਜਦੋਂ ਪੁੱਤ ਜਵਾਨ ਤੁਸੀਂ ਦੇਖਦੇ ਹੋ ਮੰਜੇ ਤੇ ਪਏ ਨੂੰ, ਜਦੋਂ ਬਾਹਰੋਂ ਕੰਮ ਤੇ ਆਉਂਦੇ ਹੋ ਜਾਂ ਘਰ ਦੇ ਹਾਲਾਤ ਦੇਖਦੇ ਹੋ, ਕਿੰਨਾ ਕੁ ਮਨ ਦੁਖੀ ਹੁੰਦਾ ਵੀ ਅੱਜ ਸੁੱਖ ਨਾਲ ਕਮਾਉਣਾ ਸੀ ਇਹਨੇ, ਕਮਾ ਕੇ ਤੁਹਾਡਾ ਹੱਥ ਸੌਖਾ ਕਰਨਾ ਸੀ, ਅੱਜ ਖੁਦ ਮੰਜੇ ਤੇ ਪੈ ਗਿਆ ਤੇ ਹੱਡੀਆਂ ਦੀ ਮੁੱਠ ਬਣ ਗਿਆ ਇਹ ਨੌਜਵਾਨ ਜਿਹੜਾ ਇਹ।
ਬਹੁਤ ਜ਼ਿਆਦੀ ਇਹ ਤੰਗੀ ਆਈ, ਇਹ ਤੋਂ ਬਗੈਰ ਬਹੁਤ ਜ਼ਿਆਦਾ ਤੰਗੀ ਆਈ। ਅਜੋ ਇੱਟ ਸਟਾਈ ਤੇ ਜੋ ਸਾਡਾ ਘਰ ਦਾ ਬੇੜਾ ਗਰਕ ਆ, ਨਹੀਂ ਤੇ ਸਾਨੂੰ ਕੁਛ ਨਾ ਕੁਛ ਬਣ ਜਾਣਾ ਸੀ ਸਾਡੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਮਾਂ ਦੀਆਂ ਅੱਖਾਂ ਵਿੱਚੋਂ ਅੱਥਰੂ ਆ ਗਏ ਨੇ, ਮਾਂ ਦਾ ਰੋ ਰੋ ਕੇ ਬੁਰਾ ਹਾਲ ਆ। ਆਪਣੇ ਜਵਾਨ ਪੁੱਤ ਨੂੰ ਤੁਸੀਂ ਦੇਖ ਸਕਦੇ ਹੋ ਮੰਜੇ ਤੇ ਪਏ ਨੂੰ ਨਹੀਂ ਦੇਖਿਆ ਜਾਂਦਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ, ਇੱਕ ਤੇ ਘਰ 'ਚ ਗਰੀਬੀ ਆ, ਇੱਕ ਘਰ ਵਿੱਚ ਮਾੜੇ ਹਾਲਾਤ ਨੇ। ਤੁਸੀਂ ਦੇਖ ਸਕਦੇ ਹੋ ਜਦੋਂ ਬਰਸਾਤ ਆਈ ਆ ਤੇ ਉਸਨੇ ਬਰਸਾਤ ਨੇ ਇਹਨਾਂ ਦਾ ਨੁਕਸਾਨ ਕਰ ਦਿੱਤਾ। ਮੈਂ ਕਹਿ ਸਕਦਾ ਵੀ ਰੱਬ ਨੇ ਵੀ ਇਹਨਾਂ ਦਾ ਨੁਕਸਾਨ ਕਰ ਦਿੱਤਾ, ਇਹਨਾਂ ਦੀ ਛੱਤ ਡਿੱਗ ਪਈ। ਮੈਨੂੰ ਇਸ ਤੋਂ ਵੀ ਜਦੋਂ ਛੱਤ ਡਿੱਗੀ ਸੀ, ਜਦੋਂ ਮੀਂਹ ਦੇ ਕਾਰਨ ਥੱਲੇ ਹੈਗਾ ਸੀ ਕੋਈ ਬਚਾਅ ਹੋਇਆ ਕਿ ਨਹੀਂ, ਕਿਸ ਤਰ੍ਹਾਂ ਕੋਈ ਜੀਅ ਦੀ ਜਾਨ ਤੇ ਨਹੀਂ ਗਈ ਕਿਸੇ ਤਰ੍ਹਾਂ ਦੀ?
ਵਹੁਟੀ ਸਮਾਨ ਕਰ ਲੈਣ ਗਈ ਤੇ ਉਹਦਾ ਸਿਰ 'ਚ ਸੱਟ ਲੱਗ ਗਈ, ਉਹ ਟਾਂਕੇ ਕਢਾਉਣ ਗਈ, ਹੁਣ ਤੁਹਾਡੇ ਸਾਹਮਣੇ ਗਈ ਆ, ਕਹਿੰਦੀ ਮੈਂ ਆਉਂਦੀ ਆ, ਉਦੋਂ ਚਾਰ ਟਾਂਕੇ ਲੱਗੇ ਉਹਦੇ ਸਿਰ 'ਚ।
ਤੇ ਮੈਨੂੰ ਇਸ ਤੋਂ ਵੀ ਬਚਾਅ ਕਿਸ ਤਰ੍ਹਾਂ ਹੋਇਆ, ਵੀ ਕਿੰਨੇ ਕੁ ਵਜੇ ਹਾਦਸਾ ਹੋਇਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ।
ਚਾਰ ਜਦੋਂ ਇੱਕ ਇੱਕ ਬਾਲਾ ਟੁੱਟਾ ਤੇ ਫਿਰ ਦੂਸਰਾ ਟੁੱਟਾ ਤੇ ਅਸੀਂ ਮੁੜ ਕੇ ਨੱਠ ਕੇ ਇਹਨੂੰ ਕੱਢਿਆ ਬਾਹਰ ਮੁੰਡੇ ਨੂੰ ਜਿਹੜਾ ਬਿਮਾਰ ਆ। ਫਿਰ ਅਸੀਂ ਆਪ ਆਏ, ਮੁੜ ਕੇ ਗੇਟ ਦੇ ਗਾੜੀ ਮੰਜੇ ਡਾਏ ਆ, ਫਿਰ ਅਸੀਂ ਆਪਣਾ ਬਚਾਅ ਕੀਤਾ ਆ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਇੱਕ ਬੰਨੇ ਲੋਕੀ ਆਫਤ ਕਹਿੰਦੇ ਗਰਮੀ ਬੜੀ ਸੀ, ਲੋਕਾਂ ਨੂੰ ਰਾਹਤ ਮਿਲੀ ਆ, ਕਿ ਲੱਗਦਾ ਵੀ ਤੁਹਾਡਾ ਤੇ ਬਹੁਤ ਨੁਕਸਾਨ ਹੋ ਗਿਆ ਚੀਜ਼ ਨੂੰ ਲੈ ਕੇ, ਤੁਸੀਂ ਤੇ ਮਸਾਂ ਜਾਨ ਬਚਾ ਕੇ ਆਪਣੀ ਵਾਪਸ ਘਰੋਂ ਆਏ ਜੀ।
ਜਿਨ੍ਹਾਂ ਦੀਆਂ ਕੋਠੀਆਂ ਉਹਨਾਂ ਨੂੰ ਤੇ ਠੰਡ ਚੰਗੀ ਪਊਗੀ ਤੇ ਸਾਡੇ ਵਰਗੇ ਗਰੀਬਾਂ ਨੂੰ ਕੀ ਪੈਣੀ ਆ? ਸਾਡੇ ਵਰਗੇ ਤਾਂ ਹੱਥ ਜੋੜਦੇ ਸੀ, ਮਾਲਕਾ ਮੀਂਹ ਨਾ ਲਿਆਈ, ਮੀਂਹ ਨਾ ਲਿਆਈ, ਵੀ ਸਾਡੀ ਹਾਲਤ ਮਾੜੀ ਆ, ਅਸੀਂ ਕਿੱਥੇ ਜਾਵਾਂਗੇ? ਅਸੀਂ ਤੇ ਹੱਥ ਜੋੜਦੇ ਮਾਲਕ ਗਾੜੀ ਵੀ ਬਾਬਾ ਤੂੰ ਐ, ਤੂੰ ਅੰਦਰ ਬੈਠਾ, ਤੂੰ ਇਹ ਬਚਾਅ ਕਰਨਾ ਹੀ ਮੀਂਹ ਤੋਂ। ਐਡੀ ਹਾਲਾਤ ਮਾੜੇ ਵੀ ਜਿਹੜੇ ਕੋਲ ਹਿਸਾਬ ਨਹੀਂ, ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਗਏ ਆ।
ਮੈਨੂੰ ਇਸ ਤੋਂ ਵੀ ਜਦੋਂ ਕਿਤੇ ਬੱਦਲ ਆ ਜਾਂਦਾ ਹੋਊਗਾ ਉਦੋਂ ਕੀ ਹਾਲਾਤ ਹੁੰਦੇ ਤੁਹਾਡੇ, ਉਦੋਂ ਫਿਰ ਕਿੰਨੇ ਕੁ ਰੱਬ ਅੱਗੇ ਅਰਦਾਸਾਂ ਕਰਦੇ ਹੋ ਵੀ ਰੱਬਾ ਮੀਂਹ ਨਾ ਪਾ ਦੀ ਕਿਤੇ, ਜੇ ਅੱਜ ਮੀਂਹ ਪੈ ਗਿਆ ਤੇ ਮੈਨੂੰ ਲੱਗਦਾ ਅੱਜ ਛੱਤ ਸੁੱਤਾ ਨਹੀਂ ਜਾਣਾ, ਜੇ ਇਹ ਨਾ ਹੋਵੇ ਕਿਤੇ ਛੱਤ ਥੱਲੇ ਸਾਡੇ ਤੇ ਆ ਕੇ ਸਾਡੇ ਪਏ। ਕਦੀ ਇਸ ਤਰ੍ਹਾਂ ਹੋਇਆ ਮਨ 'ਚ ਕਦੀ ਇਹ?
ਬਹੁਤ ਜ਼ਿਆਦਾ ਮਨ 'ਚ ਹੁੰਦਾ, ਹੁਣ ਹਾਲੇ ਤੀਕਰ ਹੁੰਦਾ ਹੈ। ਰਾਤੀ ਵੀ ਮੈਂ ਅੰਦ ਬਾਹਰੇ ਪਈ ਆ, ਮੈਂ ਕਿਹਾ ਕਿਤੇ ਬੱਚਿਆਂ ਦੇ ਸੱਤ ਨਾ ਡਿੱਗ ਕੇ ਪਏ, ਵਹੁਟੀ ਘਰ ਨਹੀਂ ਸੀ, ਬੱਚਿਆਂ ਨੂੰ ਲੈ ਕੇ ਬਾਹਰੇ ਪਈ। ਮੈਂ ਕਿਹਾ ਬੱਚੇ, ਮਾਂ ਉਹਦੀ ਨੇ ਕਹਿਣਾ ਵੀ ਮੈਂ ਤੁਹਾਡੇ ਕੋਲ ਛੱਡ ਕੇ ਗਈ ਤੇ ਤੁਸੀਂ ਬੱਚੇ ਬਾਹਰ ਨਹੀਂ ਪਾਏ ਵੀ। ਮੈਂ ਬੱਚੇ ਲੈ ਕੇ ਬਾਹਰੇ ਪੈ ਗਈ ਆ ਡਰਦੀ ਵੀ ਉਹ ਵੀ ਕਾਨਿਆਂ ਦੀ ਛੱਤ ਕਿਤੇ ਉਹ ਵੀ ਨਾ ਡਿੱਗ ਜੇ ਵੀ।
ਕੀ ਲੱਗਦਾ ਨਹੀਂ ਭੈਣ, ਜਿੱਥੇ ਰੋਟੀ ਪਾਣੀ ਨਹੀਂ ਪੂਰਾ ਹੋਣ ਦਿਆ ਤੇ ਸਾਗਰ ਦੇ ਇਲਾਜ ਵਾਸਤੇ ਫਿਰ ਦਵਾਈਆਂ ਕਿੱਥੋਂ ਇਲਾਜ ਕੀਤਾ ਆਉਂਦਾ ਹੋਊਗਾ?
ਬੜੀ ਮੁਸ਼ਕਲ ਇਲਾਜ ਕਰਵਾਈਦਾ, ਉਹ ਵੀ ਸਰਕਾਰੀ ਹੋਸਪਿਟਲੋਂ ਕੋਈ ਦਵਾਈਆਂ ਆ ਜਾਂਦੀਆਂ, ਕੁਛ ਚੱਲਣ ਦੀ ਇਹਦੀ ਸਰਕਾਰੀ ਹੋਸਪਿਟਲ ਤੇ ਟੂਪਾ ਟਾਪਾ ਇਸ ਤਰ੍ਹਾਂ ਸਰਕਾਰੀ ਹੋਸਪਿਟਲ ਜਾ ਕੇ ਤੇ ਲੈ ਆਉਂਦੀ ਆ, ਤੇ ਦਵਾਈਆਂ ਵੀ ਇਹਦੀਆਂ ਉਹ ਲੈ ਆਉਂਦੀ ਸਰਕਾਰੀ ਹੋਸਪਿਟਲੋਂ ਹੀ ਜਾ ਕੇ, ਤੇ ਦਵਾਈ ਚੱਲਣ ਦੀ ਇਹਦੀ ਹੋਸਪਿਟਲ, ਗੁਰੂ ਨਾਨਕ ਹੋਸਪਿਟਲ ਚੱਲਣ ਦੀ।
ਕੀ ਲੱਗਦਾ ਸੀ ਜੋ ਸਾਗਰ ਲੱਗ ਪਿਆ ਸੀ ਕਮਾਉਣ, ਸੋਚਿਆ ਸੀ ਵੀ ਹੁਣ ਕੋਠੇ 'ਚ ਪੈ ਜਾਣਗੇ, ਘਰ ਦੇ ਹਾਲਾਤ ਚੰਗੇ ਹੋ ਜਾਣਗੇ ਘਰ ਦੇ?
ਹਾਂਜੀ, ਜਦੋਂ ਇਹ ਸਾਗਰ ਕਮਾਉਣ ਤੇ ਪਏ ਉਦੋਂ ਮੈਂ ਕਿਹਾ ਇਹ ਹਾਲਾਤ ਬਦਲ ਜਾਣਗੇ। ਜਦੋਂ ਇੱਟ ਸਟਾਈ ਆ ਉਦੋਂ ਮੈਨੂੰ ਬੜੀ ਖੁਸ਼ੀ ਚੜੀ ਵੀ ਚੱਲ ਸਾਰੇ ਲੈਂਟਰ ਪੈ ਜਾਊਗਾ ਸਾਡਾ, ਸਾਡੇ ਹਾਲਾਤ ਬਦਲ ਜਾਣਗੇ। ਉਹ ਜਿੱਥੋਂ ਅਟੈਕ ਹੋ ਗਿਆ ਮੁੰਡੇ ਨੂੰ, ਉੱਥੋਂ ਹੀ ਮੈਨੂੰ ਪਤਾ ਲੱਗ ਗਿਆ ਵੀ ਉਹ ਡਿੱਗ ਗਿਆ। ਕਿਸੇ ਨੇ ਨਹੀਂ ਸਾਥ ਦਿੱਤਾ, ਕੋਈ ਨਹੀਂ ਸਾਥ ਦੇਂਦੇ ਵੀ,
ਪਰ ਅਸੀਂ ਦੇਖਿਆ ਭੈਣ ਜੀ, ਹਮੇਸ਼ਾ ਕਹਿੰਦੇ ਨੇ ਮਾੜਾ ਸਮਾਂ ਆਉਂਦਾ, ਰਿਸ਼ਤੇਦਾਰ ਭੈਣ ਭਰਾ ਹਮੇਸ਼ਾ ਸਾਥ ਦਿੰਦੇ ਨੇ। ਤੁਹਾਡਾ ਕਿਸੇ ਰਿਸ਼ਤੇਦਾਰ ਭੈਣ ਭਰਾ ਨੇ ਕਿਸੇ ਨੇ ਬਾਂਹ ਨਹੀਂ ਫੜੀ ਆ ਕੇ?
ਕਿਸੇ ਨੇ ਨਹੀਂ ਸਾਥ ਦਿੱਤਾ ਵੀ। ਆਪਣੇ ਚੱਲਦੇ ਰਹੇ, ਮਹੀਨਾ ਇੱਕ ਹੋਸਪਿਟਲ ਰਹੇ, ਕੋਈ ਭੈਣ ਭਰਾ ਨਹੀਂ ਗਿਆ ਵੀ, ਕੋਈ ਨਹੀਂ ਗਿਆ ਵੀ। ਆਪੇ ਇਕੱਲੇ ਨਜਿੱਠਦੀ ਰਹੀ, ਇਕੱਲੀ ਮਹੀਨਾ ਭਰ ਜਾ ਰਹਿੰਦੀ ਰਹੀ ਉੱਥੇ, ਤੇ ਜਾਂ ਵਹੁਟੀ ਰਹਿੰਦੀ ਰਹੀ ਹਫ਼ਤਾ ਕੁ, ਜਦੋਂ ਜ਼ਿਆਦਾ ਤੰਗ ਸੀ ਤੇ ਨੂੰਹ ਰਹੀ ਆ ਮੇਰੇ ਕੋਲ ਹਫ਼ਤਾ ਕੁ। ਮੁੜ ਕੇ ਮੈਂ ਇਕੱਲੀ ਮਹੀਨਾ ਇੱਕ ਕੱਢਿਆ। ਮੈਂ ਤੇ ਅੱਕ ਗਈ ਆ ਵੀ ਇੱਥੋਂ ਨਿਕਲਾਂ, ਬੜੀ ਬੁਰੀ ਹਾਲਤ 'ਚ ਹੋ ਗਈ ਮੈਂ।
ਮੈਨੂੰ ਇਹ ਦੱਸੋ ਵੀ ਸਾਗਰ ਜਦੋਂ ਕਮਾਉਂਦਾ ਸੀ, ਕੀ ਸੁਪਨੇ ਸੀ ਸਾਗਰ ਨੇ ਵੇਖੇ? ਤੁਹਾਡੇ ਨਾਲ ਸੁਪਨੇ ਸਾਂਝੇ ਕਰਦਾ ਹੋਊਗਾ, ਕੀ ਕੀ ਗੱਲਾਂ ਤੁਹਾਡੇ ਨਾਲ ਕਰਦਾ ਸੀ ਸਾਗਰ?
ਸਾਗਰ ਦੇ ਸੁਪਨੇ ਤੇ ਇਹੋ ਵੀ ਮੈਂ ਘਰ ਬੂਹਾ ਵਧੀਆ ਬਣਾਉਣਾ, ਸਫਾਈ ਇੰਨੀ ਰੱਖਦਾ ਹੁੰਦਾ ਜੋਬ 'ਚ, ਬੜੀ ਸਫਾਈ ਰੱਖਦਾ ਹੁੰਦਾ ਸੀ। ਇਹੋ ਜਿਹਾ ਬੇੜਾ ਗਰਕਿਆ ਕਿਸੇ ਨੇ ਬੇੜਾ ਜਿਹੜਾ ਇਸ ਤਰ੍ਹਾਂ ਹੋ ਗਿਆ। ਮੈਂ ਤਾਂ ਕਿਤੇ ਚੱਤੇ ਵਕਤ ਰੋਂਦੀ ਰਹਿੰਦੀ ਹਾਂ।
ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇੱਕ ਮਾਂ ਦਾ ਪੁੱਤ ਦਾ ਇਲਾਜ ਹੋ ਸਕੇ ਜਾਂ ਘਰ ਦਾ ਜਿਹੜਾ ਕੋਠਾ ਟੁੱਟਾ ਵਾ ਉਹ ਕੋਠਾ ਜਿਹੜਾ ਪੈ ਸਕੇ। ਤੇ ਅੱਜ ਕਿੰਨੇ ਦਿਨ ਹੋ ਗਏ ਕੋਠੇ ਟੁੱਟੇ ਨੂੰ, ਹਜੇ ਤੱਕ ਬਣਾਇਆ ਕਿਉਂ ਨਹੀਂ ਗਿਆ ਤੱਕ?
ਜਦੋਂ ਪੈਸਾ ਧੇਲਾ ਨਹੀਂ ਹੈਗਾ ਤੇ ਕੋਠਾ ਕੀ ਬਣਾਉਣਾ ਆ? ਰੋਟੀ ਜਦੋਂ ਇੱਕ ਦੇ ਟਾਈਮ ਦੀ ਪਕਾ ਲਈ ਤੇ ਦੂਸਰੇ ਟਾਈਮ ਦਾ ਨਹੀਂ ਪਤਾ ਹੁੰਦਾ ਪਕਾਉਣੀ ਕਿ ਨਹੀਂ ਪਕਾਉਣੀ। ਕੋਠਾ ਕਿੱਥੋਂ ਪਾਉਣਾ, ਐਡੀ ਛੇਤੀ ਕਿੱਥੋਂ ਪੈ ਜਾਣਾ ਕੋਠਾ?
ਤੇ ਮੈਨੂੰ ਇਸ ਵੀ ਜਿਹੜੇ ਕੋਠੇ ਬਣੇ ਨੇ ਤੁਹਾਡੇ ਆਉਣ ਤੋਂ ਪਹਿਲਾਂ ਦੇ ਬਣੇ ਕਿ ਜਾਂ ਤੁਹਾਡੇ ਵਿਆਹ ਦੇ ਬਣੇ ਨੇ ਜਿਹੜੇ ਕੋਠੇ ਬਣੇ?
ਉਦੋਂ ਵੀ ਕੋਠਾ ਕੱਚਾ ਸੀ, ਜਦੋਂ ਮੈਂ ਵਿਆਹੀ ਆਈ ਉਦੋਂ ਕੋਠਾ ਕੱਚਾ ਸੀ, ਤੇ ਜੱਟਾਂ ਨਾਲ ਰਹਿ ਕੇ ਫਿਰ ਇਹਨੇ ਕੋਠਾ ਆਹ ਵਾਲਾ ਪਾਇਆ ਤੇ ਬਾਅਦ ਚ ਇਹ ਵਾਲਾ ਪਾਇਆ। ਇਹ ਕੱਲਾ ਕੱਲਾ, ਇਹਦਾ ਕੋਈ ਹੈ ਨੀ ਗਾ ਭਰਾ ਭਰੂ ਵੀ, ਕੱਲਾ ਹੀ ਏ, ਭਰਾ ਕੋਈ ਨਹੀਂ ਨਾ ਚਾਚੇ ਤਾਏ ਦਾ ਲਾਗੇ ਲੱਗਦਾ, ਤੇ ਉਹ ਵੀ ਆਪੋ ਆਪਣੇ ਥਾਵਾਂ ਤੇ ਅੱਡੋ ਅੱਡੀ ਆ, ਵਾ ਦੂਰਾ ਦਾਰਾ ਤੇ ਨਾ ਮਿਲਦੇ ਗਿਲਦੇ ਹੀ ਉਹ। ਇਹ ਕੱਲਾ ਹੀ ਕੱਲਾ ਆ ਬਸ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਸਾਗਰ ਦਾ ਇਲਾਜ ਹੋ ਸਕੇ, ਕਿਉਂਕਿ ਗੁਰਸਿੱਖ ਨੌਜਵਾਨ ਆ, ਬਹੁਤ ਸੋਹਣਾ ਨੌਜਵਾਨ ਸੀ, ਕਹਿੰਦੇ ਬਹੁਤ ਸੋਹਣੀ ਸਿਹਤ ਸੀ, ਪਰ ਪਤਾ ਨਹੀਂ ਕੀ ਭਾਣਾ ਵਰਤ ਗਿਆ ਪ੍ਰਮਾਤਮਾ ਦਾ, ਅਜਿਹਾ ਇੱਕ ਦਿਮਾਗ ਦਾ ਅਟੈਕ ਆਇਆ ਕਿ ਹੱਥ ਪੈਰ ਜੁੜੇ ਗਏ। ਅੱਜ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ।
ਬਹੁਤ ਬੁਰਾ ਹਾਲ ਆ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਅੱਗੇ ਆ ਕੇ ਉਸ ਪਿਤਾ ਨਾਲ ਵੀ ਗੱਲਬਾਤ ਕਰਦੇ ਆ, ਜਿਹੜੇ ਕਿ ਸਾਗਰ ਦੇ ਪਿਤਾ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕਿਉਂਕਿ ਇੱਕ ਪਿਤਾ ਵਾਸਤੇ ਬਹੁਤ ਦੁੱਖ ਦੀ ਗੱਲ ਹੁੰਦੀ ਆ ਜਿਹਦਾ ਜਵਾਨ ਪੁੱਤ ਮੰਜੇ ਤੇ ਪੈ ਜੇ, ਮਾੜੇ ਹਾਲਾਤਾਂ ਵਿੱਚ ਆ ਜੇ, ਉਸ ਪਿਓ ਤੇ ਕੀ ਬੀਤਦੀ ਆ। ਅਹ ਹਾਂਜੀ ਬਾਊ ਜੀ, ਕੀ ਨਾਮ ਤੁਹਾਡਾ?
ਸੁੱਖਾ ਸਿੰਘ ਜੀ।
ਸੁੱਖਾ ਸਿੰਘ।
ਹਾਂਜੀ।
ਮੈਨੂੰ ਇਹ ਦੱਸੋ ਵੀ ਘਰ ਵਿੱਚ ਅਸੀਂ ਦੇਖਿਆ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ। ਇੱਕੋ ਦੋ ਕਮਰੇ ਸੀ, ਇੱਕ ਢੱਠ ਗਿਆ, ਦੂਜਾ ਰਹਿ ਗਿਆ, ਉਹ ਵੀ ਕਾਨਿਆਂ ਵਾਲਾ। ਗਾਂਹ ਬਰਸਾਤਾਂ ਪੈਣੀਆਂ, ਫਿਰ ਹਰੇ ਬਰਸਾਤਾਂ ਸ਼ੁਰੂ ਹੋਣੀਆਂ, ਹਰੇ ਸਾਉਣ ਦਾ ਮਹੀਨਾ, ਕੀ ਲੱਗਦਾ ਉਹ ਵੀ ਕੋਠਾ ਕੇ ਰਹਿ ਪਾਊਗਾ ਕਦੇ?
ਨਹੀਂ, ਉਹ ਕਿੱਥੋਂ ਰਹਿ ਪੈਣਾ, ਉਹ ਵੀ ਚੋਂਦਾ ਆ ਸਾਰਾ ਹੀ, ਬਹੁਤ ਜ਼ਿਆਦਾ ਚੋਂਦਾ ਉਹ ਵੀ। ਉਹ ਕਿਸੇ ਵੇਲੇ ਅਸੀਂ ਬਾਹਰ ਆ ਜਾਂਦੇ, ਫਿਰ ਜਾ ਕੇ ਉੱਥੇ ਬਰਾਂਡੇ ਜਿਹੇ 'ਚ ਸੌਂ ਜਾਂਦੇ ਹਾਂ। ਕੀ ਕਰ ਸਕਦੇ ਅਸੀਂ ਹੁਣ ਫਿਰ? ਤਾਂ ਸਾਨੂੰ ਬਹੁਤ ਜ਼ਿਆਦਾ ਤੰਗੀ ਹੈਗੀ ਆ। ਇਹ ਸਾਡੀ ਨੂੰਹ ਨੇ ਫੋਟੋਆਂ ਖਿੱਚ ਕੇ ਤੁਹਾਨੂੰ ਪਾਈਆਂ ਸੀ ਅਤੇ ਇਸ ਕਰਕੇ ਅਸੀਂ ਫਿਰ ਤੁਸੀਂ ਆ ਗਏ ਅਤੇ ਮੈਂ ਤਾਂ ਹੋਰ ਚੱਕਰ 'ਚ ਫਿਰਨ ਡਿਆ, ਮੈਂ ਕਿਹਾ ਪੁਲਿਸ ਵਾਲੇ ਆ ਗਏ ਆ। ਅਤੇ ਮੈਂ ਮੁੜ ਕੇ ਆਹ ਮੁੰਡੇ ਨੂੰ ਕਿਹਾ, ਮੈਂ ਕਿਹਾ ਆਹ ਖਰਾ ਕੋਈ ਗੱਲ ਆ, ਅਤੇ ਮੈਂ ਕਿਹਾ ਕੀ ਪਤਾ ਕੋਈ ਗੱਲ ਨਾ ਹੋਈ ਹੋਵੇ। ਮੈਂ ਡਰਦਾ ਹਾਂ। ਮੈਂ ਮੈਂ ਫਿਰ ਇਹਨੂੰ ਆਖਿਆ, ਮੈਂ ਕੌਣ ਆਏ? ਆਂਦੇ ਵੀ ਉਹ ਆਏ ਮੀਡੀਆ ਵਾਲੇ। ਮੈਂ ਕਿਹਾ ਕੋਈ ਗੱਲ ਨਹੀਂ ਹੈਗੀ।
ਮੈਨੂੰ ਇਹ ਦੱਸੋ ਵੀ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋ ਗਏ, ਅਸੀਂ ਦੇਖਿਆ ਵੀ ਬਹੁਤ ਦੁੱਖ ਦੀ ਗੱਲ ਆ, ਇੱਕ ਜਵਾਨ ਪੁੱਤ ਮੰਜੇ ਤੇ ਪੈ ਗਿਆ ਤੇ ਉਸ ਬਾਪ ਵਾਸਤੇ ਬੜਾ ਔਖਾ ਹੁੰਦਾ ਵਾ। ਕਿੱਥੇ ਕਿੱਥੇ ਲਈ ਫਿਰਦੇ ਰਹੇ ਇਲਾਜ ਵਾਸਤੇ, ਕਿੱਥੇ ਕਿੱਥੇ ਇਲਾਜ ਕਰਾਇਆ ਪੁੱਤ?
ਇਹ ਬੜਿਆਂ ਥਾਵਾਂ 'ਤੇ ਅਸੀਂ ਖੜਿਆ, ਇਹ ਜਾਦੂ ਟੂਣੇ ਵੀ ਸਾਰੇ ਕਰਾ ਕੇ ਵੇਖ ਲਿਆ, ਪਰ ਨਹੀਂ।
ਡਾਕਟਰੀ ਇਲਾਜ?
ਡਾਕਟਰੀ ਇਲਾਜ ਵੀ ਅਸੀਂ ਪੂਰਾ ਕੀਤਾ, ਮਤਲਬ ਕਦੀ ਕਿਤੇ ਲੈ ਜਾਈਦਾ, ਕਦੀ ਕਿਤੇ ਲੈ ਜਾਈਦਾ। ਪੈਸੇ ਤੁਹਾਨੂੰ ਪਤਾ ਕਿੱਥੋਂ ਆਉਣੇ ਆ। ਕਈ ਬੰਦੇ ਨੌਜਵਾਨ ਮਤਲਬ ਵੀ ਹਸਪਤਾਲਾਂ 'ਚ ਹੁੰਦੇ, ਕਈ ਕੋਈ ਦੇ ਦਿੰਦਾ, ਕੋਈ ਪੰਜ ਸੌ, ਕੋਈ ਹਜ਼ਾਰ ਦੇ ਦਿੰਦਾ ਕਿਸੇ ਵੇਲੇ ਵੀ ਚੱਲ ਗਰੀਬ ਆਦਮੀ ਬੰਦੇ ਰੋਂਦੀ ਜੋ ਜਦੋਂ ਇਹ ਅਤੇ ਫਿਰ ਇਹ ਦੇ ਦਿੰਦੇ ਕੋਈ ਨਾ ਕੋਈ। ਕਈ ਬੰਦੇ ਆ ਜਾਂਦੇ ਵਿੱਚ ਉੱਥੇ ਦੇਣ ਪੈਸੇ ਵੀ।
ਪਰ ਕੀ ਲੱਗਦਾ ਨਹੀਂ ਜਦੋਂ ਪੁੱਤ ਕਮਾਉਣ ਲੱਗ ਪਿਆ ਸੀ, ਵੱਡਾ ਹੋ ਗਿਆ ਸੀ ਤੇ ਸੋਚਿਆ ਸੀ ਹੱਥ ਸੌਖਾ ਹੋ ਜਾਊਗਾ, ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਕੰਮ ਕਰੂਗਾ ਤੇ ਘਰ ਵ- ਕਮਰੇ ਜਿਹੜੇ ਢਾਹ ਕੇ ਲੈਂਟਰ ਵਾਲੇ ਪਾਵਾਂਗੇ, ਸੋਚਿਆ ਸੀ ਇਹ ਚੀਜ਼ ਪਹਿਲਾਂ?
ਹਾਂਜੀ, ਸੋਚਿਆ ਸੀ ਜੀ। ਇਹ ਆਂਦਾ ਮੈਂ ਸ਼ੀਸ਼ੇ ਵਰਗਾ ਘਰ ਬਣਾਊਂਗਾ, ਆਂਦਾ ਸ਼ੀਸ਼ੇ ਵਰਗਾ ਮੈਂ ਘਰ ਬਣਾਊਂਗਾ, ਅਤੇ ਇਹਨੇ ਫਿਰ ਆਹ ਜਿਸ ਤਰ੍ਹਾਂ ਡਿੱਗ ਪਿਆ ਅਤੇ ਮੁੜ ਕੇ ਕ- ਜਦੋਂ ਇਹ ਡਿੱਗ ਪਿਆ ਫਿਰ ਕਿੱਥੋਂ ਬਣ ਜਾਣਾ ਸੀ ਮਹਾਰਾਜ? ਤੇ ਇਹੋ ਕੁਝ ਜੋ ਤੁਹਾਡੇ ਸਾਹਮਣੇ ਹੀ ਆ, ਜੋ ਹੋਣ ਡਿਆ ਵੇਖ ਲਓ। ਕੀ ਕਰ ਸਕਦੇ।
ਮੈਨੂੰ ਇਹ ਦੱਸੋ ਵੀ ਜਦੋਂ ਬਰਸਾਤ ਆਈ ਸੀ ਉਦੋਂ ਫਿਰ ਕਿਸ ਤਰ੍ਹਾਂ ਸਮਾਂ ਸੀ, ਕਿਹੜਾ ਟਾਈਮ ਸੀ, ਕਿਹੜਾ ਵਕਤ ਸੀ ਜਦੋਂ ਇਹ ਕੋਠੇ ਡਿੱਗ ਪਿਆ, ਜਿਹੜਾ ਛੱਤ ਜਿਹੜੀ ਡਿੱਗ ਪਈ ਆ, ਜਿਹੜੇ ਬਾਲੇ ਥੱਲੇ ਆ ਡਿੱਗ ਪਏ ਨੇ, ਕਿਹੜਾ ਸਮਾਂ ਸੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਫਿਰ ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਇਹ ਚਾਰ ਕੁ ਵਜੇ ਅਸੀਂ ਉੱਠ ਕੇ ਆਏ ਅੰਦਰੋਂ।
ਸਵੇਰੇ?
ਆਹ ਸਵੇਰੇ ਤੜਕੇ ਜੇ ਚਾਰ ਕੁ ਵਜੇ ਉੱਠ ਕੇ ਨਾ ਅਸੀਂ ਬਾਹਰ ਆ ਗਏ ਹਾਂ ਤਾਂ ਆਣ ਕੇ ਬਰਾਂਡੇ 'ਚ ਸੌਂ ਗਏ ਤੇ ਉਸੇ ਵੇਲੇ ਕੜਾਚ ਕੜਾਚ ਡਿੱਗਣ ਡਿਆ ਪਿਆ।
ਸਵੇਰੇ ਸਵੇਰੇ ਉਸੇ ਵੇਲੇ ਚਲੇ
ਇਹ ਆ ਵੀ ਚਲੋ ਸਾਡੀ ਜਾਨ ਬਚ ਗਈ ਆ। ਉਹ ਤਾਂ ਅਸੀਂ ਇੱਧਰ ਤਿੰਨੇ ਮਾਂ ਪੁੱਤ ਵੀ ਸੌਂਦੇ ਸੀ, ਇਹ ਵੀ ਤੇ ਮੈਂ ਵੀ ਇੱਧਰ ਹੀ ਸੌਂਦਾ।
ਤੇ ਨੌ ਸਾਡਾ ਕੀ?
ਆ ਉਹ ਉਹ ਬਾਅਦ ਚ ਗਈ ਜਿਹੜਾ ਸਮਾਨ ਲੈਣ, ਜਦੋਂ ਅਸੀਂ ਅੰਦਰੋਂ ਆ ਗਏ ਆ। ਬਾਅਦ ਚ ਗਈ ਤਾਂ ਉਹਦੇ ਸਿਰ 'ਚ ਕਿਤੇ ਬਾਲਾ ਵੱਜ ਗਿਆ, ਉਹਨੇ ਟਾਂਕੇ ਜਿਹੇ ਲਵਾਏ ਇੱਥੇ ਤੇ ਹੁਣ ਕਢਾਉਣ ਗਈ ਆ।
ਤੇ ਮੈਨੂੰ ਇਸ ਤੋਂ ਵੀ ਕੀ ਲੱਗਦਾ ਤੁਹਾਡੇ ਕੋਲ ਮਕਾਨ ਬਣ ਪਾਊਗਾ ਹੁਣ ਸਾਰੀ ਉਮਰ ਕਿ ਨਹੀਂ ਬਣ ਪਾਊਗਾ ਛੱਤ ਹੈ?
ਇਹ ਤਾਂ ਹੁਣ ਧੀਆਂ ਪੁੱਤਾਂ ਦੇ ਹੱਥ ਵੱਸ ਹੀ ਆ। ਮੈਂ ਤਾਂ ਹੁਣ ਬੁੱਢਾ ਹੋ ਗਿਆ, ਮੇਰੀ ਪਚਵੰਜਾ ਸਾਲ ਉਮਰ ਆ। ਮੈਂ ਜਿੰਨੇ ਕੁ ਜੋਗਾ ਹੈਗਾ ਘਰ ਨੂੰ ਲਿਆ ਕੇ ਦੇ ਦਿੰਦਾ, ਇਹੋ ਖਰਚਾ ਪਾਣੀ ਇੰਨਾ ਕੁ ਕਰਦੀ ਜਿੰਨੇ ਕੁ ਤੁਹਾਨੂੰ ਪਤਾ ਸੌ ਪੰਜਾਹ ਰੁਪਈਆ ਜਦੋਂ ਜਿੰਨੇ ਕੁ ਮੈਂ ਲਿਆਉਣਾ ਉਹਨੇ ਕੁ ਉਹਨੂੰ ਦੇ ਦੇਣਾ। ਇੰਨਾ ਕੁ ਤਾਂ ਮੈਂ ਕਰਦਾ। ਕਦੀ ਝੋਨਾ ਲਾਉਣ ਚੱਲ ਜਾਂਦਾ, ਕਦੀ ਮੈਂ ਭੱਠੇ 'ਤੇ ਲੱਗ ਜਾਂਦਾ। ਭੱਠੇ ਦਾ ਵੀ ਮੈਂ ਕੰਮ ਕਰਦਾ ਹਾਂ ਪਹਿਲਾਂ, ਜਰੀ ਜੱਟਾ ਜਾਵਾ ਦਾ ਵੀ ਰਹਿ ਪੈਂਦਾ ਹਾਂ।
ਹੁਣ ਕੀ ਮੰਗ ਮੰਗ ਕਰਦੇ, ਕੀ ਕਿਸ ਤਰ੍ਹਾਂ ਮਦਦ ਹੋਣੀ ਚਾਹੀਦੀ ਹੈ?
ਮੈਂ ਤੇ ਇਹੋ ਵੀ ਸਾਡਾ ਮਾੜਾ ਕੋਠਾ ਛੱਤ ਤੋਂ, ਹੋਰ ਕੋਈ ਨਹੀਂ। ਇਹ ਨਹੀਂ ਮਦਦ ਸਾਨੂੰ ਚਾਹੀਦੀ ਬਸ, ਕਿ ਕਿੱਥੇ ਛੱਤਣਾ ਸੀ।
ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਅ, ਤੁਸੀਂ ਦੇਖਿਆ ਪਰਿਵਾਰ ਨੇ ਕਹਿਣਾ ਵੀ ਸਾਡਾ ਸਿਰਫ ਕੋਠਾ ਹੀ ਛੱਤ ਦਿੱਤਾ ਜਾਵੇ ਤਾਂ ਜੋ ਕਿ ਅਸੀਂ ਪਰਿਵਾਰ ਜਿਹੜੇ ਨੇ ਉਹ ਚੰਗੀ ਤਰ੍ਹਾਂ ਰਹਿ ਸਕੀਏ, ਕਿਉਂਕਿ ਗਾਂਹ ਫਿਰ ਹੁਣ ਬਰਸਾਤਾਂ ਪੈਣੀਆਂ ਨੇ, ਹੁਣ ਗਾਂਹ ਸਾਉਣ ਦਾ ਮਹੀਨਾ ਵਾ, ਬਰਸਾਤਾਂ ਸ਼ੁਰੂ ਹੋਣੀਆਂ ਨੇ। ਪਹਿਲੋਂ ਹਾਲਾਤ ਤੇ ਪਹਿਲੀ ਬਰਸਾਤ ਨੇ ਇਹ ਛੱਤ ਸੁੱਟ ਦਿੱਤੀ ਆ ਤੇ ਮੈਨੂੰ ਲੱਗਦਾ ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ ਤੇ ਪਰਿਵਾਰ ਕਿੱਥੇ ਜਾਵੇਗਾ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿੰਨੇ ਇੱਕ ਧਿਰ ਫੁੱਲ ਸੇਵਾ ਕਰ ਸਕਦਾ, ਜ਼ਰੂਰ ਅੱਗੇ ਆ ਕੇ ਸੇਵਾ ਕਰੇ। ਇਸ ਕੋਠੇ ਦਾ ਜਿਹੜਾ ਮੁਰੰਮਤ ਕੀਤੀ ਜਾਵੇ ਤਾਂ ਜੋ ਕਿ ਇਹਨਾਂ ਨੂੰ ਛੱਤ ਜਿਹੜੀ ਆ ਉਹ ਪੈ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।